Assi & tusi TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਜੀ ਆਇਆਂ। ਅੱਜ ਆਪਾਂ ਪਹੁੰਚੇ ਹਾਂ ਜੀ ਦਿੱਲੀ ਦੇ ਵਿੱਚ। ਦਿੱਲੀ ਜਿਹੜਾ ਹੈਗਾ ਨਿਰੰਕਾਰੀ ਸਰੋਵਰ, ਹਾਂਜੀ ਸਹੀ ਸੁਣਿਆ ਤੁਸੀਂ, ਨਿਰੰਕਾਰੀ ਭਵਨ ਹੈ ਇਹ, ਦਿੱਲੀ ਦਾ ਹੈੱਡਕੁਆਟਰ ਹੈ ਜੀ, ਜਿੱਥੇ ਆਪਾਂ ਅੱਜ ਪਹੁੰਚੇ ਹਾਂ। ਇੱਥੇ ਨਿਰੰਕਾਰੀ ਸੰਗਤ ਆਉਂਦੀ ਹੈ, ਇਸ ਤੋਂ ਇਲਾਵਾ ਆਮ ਪਬਲਿਕ ਵੀ ਬਹੁਤ ਜ਼ਿਆਦਾ ਜਿਹੜੀ ਹੈਗੀ ਹੈ ਇੱਥੇ ਆਪਣੀਆਂ ਜਿਹੜਾ ਟਾਈਮ ਪਾਸ ਕਹਿ ਲਓ ਜਾਂ ਰੀਲਾਂ ਬਣਾਉਣ ਦੇ ਲਈ ਜਾਂ ਘੁੰਮਣ ਦੇ ਲਈ ਜਾਂ ਫੈਮਲੀਜ਼ ਹੀ ਨੇ ਜ਼ਿਆਦਾਤਰ ਇੱਥੇ ਆ ਰਹੀਆਂ। ਇਹ ਕੰਟੀਨ ਹੈ ਜਿਹੜੀ ਤੁਸੀਂ ਦੇਖ ਰਹੇ ਹੋ, ਅਤੇ ਕੰਟੀਨ ਦੀ ਗੱਲ ਕਰੀਏ ਤਾਂ ਬਹੁਤ ਜੈਨੂਅਨ ਪ੍ਰਾਈਜ਼ ਨੇ, ਜਿਵੇਂ ਕਿ ਆਮ ਚਾਹ ਦਾ ਕੱਪ 10 ਰੁਪਏ ਦਾ ਤਾਂ ਇੱਥੇ 10 ਰੁਪਏ ਦਾ ਹੀ ਆ। ਅਗਰ ਕੋਲਡ ਡਰਿੰਕ 40 ਰੁਪੀਜ਼ ਵਾਲੀ ਲਿਮਕਾ ਹੋ ਗਈ ਜਾਂ ਕੋਕ ਹੋ ਗਈ, ਉਹ ਇੱਥੇ 40 ਵਾਲੀਆਂ 35 ਰੁਪਏ ਦੇ ਵਿੱਚ ਨੇ। ਬਹੁਤ ਜਿਹੜੇ ਪ੍ਰਾਈਸ ਜੈਨੂਅਨ ਨੇ ਇੱਥੇ ਦੇ, ਤੁਸੀਂ ਢਿੱਡ ਭਰ ਕੇ ਜਿਹੜਾ ਹੈਗਾ ਖਾ ਸਕਦੇ ਹੋ ਔਰ ਇੰਨਾ ਕੁ ਜਿਹੜਾ ਮਤਲਬ ਕਿ ਸਫਾਈ ਦੇ ਨਾਲ ਭੋਜਨ ਬਣਦਾ ਆ ਬਹੁਤ ਜ਼ਿਆਦਾ। ਅਤੇ ਇਹ ਹੈਗਾ ਜੀ ਇੱਥੇ ਆਡੀਓ ਔਰ ਵੀਡੀਓ ਸੀਡੀਜ਼ ਵਗੈਰਾ ਮਿਲਦੀਆਂ ਨੇ, ਇੱਥੇ ਬੁੱਕਸ ਵਗੈਰਾ ਮਿਲਦੀਆਂ ਹਨ, ਤੁਸੀਂ ਦੇਖ ਸਕਦੇ ਹੋ। ਤਕਰੀਬਨ ਮੈਂ ਇੱਥੇ ਅੰਕਲ ਜੀ ਨਾਲ 15 ਤੋਂ 20 ਮਿੰਟ ਗੱਲਬਾਤ ਕੀਤੀ, ਮੈਨੂੰ ਬਹੁਤ ਚੰਗਾ ਲੱਗਿਆ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਜਿਹੜਾ ਇੱਥੇ ਦਾ ਨਜ਼ਾਰਾ ਆ। ਸੁਬਾਹ ਇੱਥੇ ਆਮ ਪਬਲਿਕ ਆ ਜਿਹੜੀ ਉਹ ਇੰਨੀ ਕੁ ਜ਼ਿਆਦਾ ਸੈਰ ਵਗੈਰਾ ਦੇ ਲਈ ਆ ਜਾਂਦੀ ਆ। ਅੰਕਲ ਨੇ ਦੱਸਿਆ ਸ਼ਾਮ ਨੂੰ ਔਰ ਸਵੇਰੇ ਬਹੁਤ ਜ਼ਿਆਦਾ ਭੀੜ ਹੁੰਦੀ ਆ, ਦਿਨ ਦੇ ਵਿੱਚ ਆਮ ਜਿੰਨਾ ਕੁ ਤੁਸੀਂ ਦੇਖ ਰਹੇ ਹੋ ਉਨੀ ਕੁ ਭੀੜ ਹੁੰਦੀ ਆ। ਇਹ ਜਿਹੜਾ ਖਿੱਚ ਦਾ ਦ੍ਰਿਸ਼ ਹੈ ਜੀ, ਲੋਟਸ ਕਮਲ ਦਾ ਫੁੱਲ ਬਣਿਆ ਹੋਇਆ ਆ ਜਿਹੜਾ ਇਹਨਾਂ ਨੇ ਬਣਾਇਆ ਹੋਇਆ, ਮਤਲਬ ਅੰਦਰ ਜਿਹੜਾ ਕਿ ਪੂਰਾ ਖਿੱਚ ਦਾ ਜਿਹੜਾ ਕਾਰਨ ਬਣਦਾ ਆ। ਅਤੇ ਇੱਥੇ ਜ਼ਿਆਦਾਤਰ ਜਿਹੜੀ ਪਬਲਿਕ ਆ ਉਹ ਰੀਲਸ ਵਗੈਰਾ ਬਣਾ ਰਹੀ ਆ, ਤੁਸੀਂ ਦੇਖ ਸਕਦੇ ਹੋ। ਬਾਕੀ ਇਸ ਤੋਂ ਇਲਾਵਾ ਇੱਥੇ ਮਿਊਜ਼ੀਅਮ ਵੀ ਬਣਿਆ ਹੋਇਆ ਆ। ਅਤੇ ਸ਼ਾਮ ਨੂੰ ਜਿਹੜਾ ਹੈਗਾ ਇੱਥੇ ਜਿਹੜਾ ਇਹ ਲੋਟਸ ਦਾ ਫੁੱਲ ਬਣਿਆ ਹੋਇਆ, ਇੱਥੇ ਨੀਚੇ ਵੀ ਜਿਹੜੇ ਹੈਗੇ ਨੇ ਤੁਸੀਂ ਆਮ ਪਬਲਿਕ ਦੇਖ ਰਹੇ ਹੋ। ਅਤੇ ਇੱਥੇ ਨਾਲ ਨਾਲ ਜਿਹੜਾ ਹੈਗਾ ਪਬਲਿਕ ਘੁੰਮਦੀ ਆ, ਘੁੰਮਣ ਦੇ ਨਾਲ ਨਾਲ ਬੈਠ ਕੇ ਰੈਸਟ ਵੀ ਕਰਦੀ ਹੈ, ਸ਼ਾਂਤੀ ਵੀ ਦਿੰਦੀ ਆ ਆਪਣੇ ਮਨ ਨੂੰ, ਕਿਉਂਕਿ ਬੜੇ ਦੂਰੋਂ ਦੂਰੋਂ ਲੋਕੀ ਆਏ ਹੋਏ ਨੇ। ਮੈਂ ਕਈਆਂ ਨਾਲ ਗੱਲਬਾਤ ਕੀਤੀ, ਕਈ ਲੋਕ ਯੂਪੀ ਤੋਂ, ਬਿਹਾਰ ਤੋਂ, ਪੰਜਾਬ ਤੋਂ, ਦਿੱਲੀ ਦੇ ਵੀ ਨੇ, ਨੋਇਡਾ ਤੋਂ ਵੀ, ਜਿਹੜਾ ਦੂਰ ਦੂਰ ਤੋਂ ਦੁਨੀਆ, ਇੱਥੋਂ ਤੱਕ ਕਿ ਮੁੰਬਈ ਦੇ ਵੀ ਮੈਨੂੰ ਤਿੰਨ ਚਾਰ ਲੜਕੇ ਇੱਥੇ ਮਿਲੇ ਜਿਹੜੇ ਕਿ ਰੀਲਸ ਵਗੈਰਾ 'ਤੇ ਘੁੰਮਣ ਆਏ ਹੋਏ ਨੇ, ਰੀਲਸ ਵਗੈਰਾ ਵੀਡੀਓ ਵਗੈਰਾ ਬਣਾਉਣ ਆਏ ਹੋਏ ਨੇ। ਇਹ ਦੇਖੋ ਜੀ ਤੁਸੀਂ, ਕਮਲ ਦੇ ਫੁੱਲ ਜਿਹੜੇ ਹੈਗੇ ਨੇ ਚਾਰੋਂ ਤਰਫ ਇਸ ਲੋਟਸ ਦੇ ਫੁੱਲ ਦੇ ਦੁਆਲੇ ਜਿਹੜੇ ਹੈਗੇ ਨੇ ਅਸਲੀ ਦੇ ਜਿਹੜੇ ਲੋਟਸ ਖਿਲੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਅਤੇ ਇਹ ਚਾਰੋਂ ਤਰਫ ਦਾ ਦ੍ਰਿਸ਼ ਹੈ ਜੀ। ਅਤੇ ਬਾਕੀ ਮੱਛੀਆਂ ਵੀ ਹੈਗੀਆਂ ਨੇ ਇੱਥੇ, ਕੋਈ ਕੋਈ ਮੈਂ ਮੱਛੀਆਂ ਵੀ ਜਿਹੜੀਆਂ ਹੈਗੀਆਂ ਨੇ ਵੀਡੀਓ ਦੇ ਵਿੱਚ ਲਈਆਂ ਨੇ, ਤੁਸੀਂ ਧਿਆਨ ਨਾਲ ਦੇਖੋ, ਤੁਹਾਨੂੰ ਵੀ ਨਜ਼ਰ ਆਉਣਗੀਆਂ।
ਹਾਂਜੀ, ਦੇਖੋ ਤੁਸੀਂ ਕਿੰਨਾ ਖਿੱਚ ਦਾ ਜਿਹੜਾ ਕਾਰਨ ਬਣਿਆ ਹੋਇਆ। ਹੋਰ ਵੀ ਇਹ ਨੀਅਰ ਅਬਾਊਟ 60 ਤੋਂ 65 ਏਕੜ ਦੇ ਵਿੱਚ ਜਿਹੜਾ ਹੈਗਾ ਇਹ ਬਣਿਆ ਹੋਇਆ। ਇਹ ਜਿਹੜਾ ਲੋਟਸ ਦਾ ਫੁੱਲ ਆ, ਇਹ ਜਦੋਂ ਸ਼ਾਮ ਨੂੰ ਲਾਈਟਿੰਗ ਦੇ ਨਾਲ ਇਹ ਚੱਲਦਾ ਆ ਤਾਂ ਹੋਰ ਵੀ ਜਿਹੜਾ ਹੈਗਾ ਆ ਦ੍ਰਿਸ਼ ਪਿਆਰਾ ਹੋ ਜਾਂਦਾ। ਤੁਸੀਂ ਦੇਖ ਸਕਦੇ ਹੋ ਇਹ ਚਾਰੋਂ ਤਰਫ ਜਿਹੜਾ ਹੈਗਾ ਆ, ਸਮਝਣ ਦੀ ਗੱਲ ਆ। ਆਹ ਦੇਖੋ, ਇਹ ਗੇਟ ਬਣਿਆ ਹੋਇਆ ਇੱਕ ਤਰ੍ਹਾਂ ਦਾ ਜਿਹੜਾ ਕਿ ਚਾਰੋਂ ਤਰਫ, ਔਰ ਚਾਰੋਂ ਤਰਫ ਹੀ ਜਿਹੜਾ ਇੰਡੀਆ ਦੇ ਝੰਡੇ ਵੀ ਲਹਿਰਾ ਰਹੇ ਨੇ। ਤੁਸੀਂ ਦੇਖ ਸਕਦੇ ਹੋ। ਹਾਂਜੀ, ਜੇ ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਦਿਲ ਕਰੇ ਤਾਂ ਤੁਸੀਂ ਇੱਥੇ ਵੀ ਪਹੁੰਚੋ। ਤੁਸੀਂ ਗੂਗਲ ਤੇ ਸਰਚ ਕਰੋਗੇ ਤਾਂ ਤੁਹਾਨੂੰ ਮਿਲ ਜਾਣਾ ਆ ਨਿਰੰਕਾਰੀ ਸਰੋਵਰ। ਹਾਂਜੀ, ਪੂਰਾ ਜਿਹੜਾ ਹੈਗਾ ਦੇਸ਼ ਦਾ ਇਹ ਕੇਂਦਰ ਆ।